ਕਿ ਸ਼ਰਮ ਆਉਂਦੀ ਆ ਕਿ ਜਿਸ ਦੇ ਰਾਜ ਦੇ ਨੇੜੇ ਥਰ ਥਰ ਕੰਬਦੇ ਸੀ ਮੁਗਲ ਵੀ ਆਉਣ ਤੋਂ, ਤੇ ਅੱਜ ਉੱਥੇ ਵੇਖੋ ਉਹਦੀ ਵਿਰਾਸਤ ਤੇ ਆਸ਼ਿਕਾਂ ਨੇ ਨਾਂ ਲਿਖੇ। ਜਿਹੜੇ ਦੁੱਕੀ ਦੇ ਬੰਦੇ ਆ, ਜਿਨ੍ਹਾਂ ਦੀ ਕੋਈ ਹੈਸੀਅਤ ਔਕਾਤ ਨਹੀਂ ਆ, ਉਹ ਆਪਣਾ ਨਾਮ ਸ਼ੇਰੇ ਪੰਜਾਬ ਦੀ ਯਾਦਗਾਰ ਤੇ ਲਿਖਣਗੇ। ਲੱਖ ਲਾਹਨਤ ਆ ਸਾਡੇ ਤੇ। ਉਹਦੀਆਂ ਯਾਦਗਾਰਾਂ ਦੇ ਆਲੇ ਦੁਆਲੇ ਨਸ਼ੇੜੀਆਂ ਨੇ ਆਪਣੇ ਅੱਡੇ ਬਣਾ ਲਏ। ਇੱਥੇ ਤੁਹਾਨੂੰ ਸਰਿੰਜਾਂ, ਸਿਗਰਟਾਂ, ਬੀੜੀਆਂ ਦੀਆਂ ਡੱਬੀਆਂ, ਤਮਾਕੂ, ਸਮੈਕ ਪੀਣ ਵਾਲੀਆਂ ਪੰਨੀਆਂ, ਲੈਟਰ, ਟੀਕੇ, ਇਹ ਚੀਜ਼ਾਂ ਮਿਲਣਗੀਆਂ। ਸ਼ਰਾਬ ਦੀਆਂ ਖਾਲੀ ਬੋਤਲਾਂ ਮਿਲਣਗੀਆਂ, ਬੀਅਰ ਦੀਆਂ ਬੋਤਲਾਂ ਮਿਲਣਗੀਆਂ। ਕੋਈ ਸਰਕਾਰ ਵੀ ਆਈ ਆ, ਕਿਸੇ ਦਾ ਇੱਧਰ ਧਿਆਨ ਨਹੀਂ ਆਇਆ, ਪਰ ਵੱਡੀ ਜਿਹੀ ਫੋਟੋ ਇੱਕ ਸ਼ੇਰੇ ਪੰਜਾਬ ਦੀ ਮਗਰ ਜ਼ਰੂਰ ਆਪਾਂ ਲਾ ਦਿੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਸਿਮਰਦੀਪ ਸਿੰਘ। ਇਸ ਵਕਤ ਦੀਨਾ ਨਗਰ ਦੀ ਧਰਤੀ ਤੇ ਮੌਜੂਦ ਹੈਗੇ ਆ। ਬਾਰਾਦਰੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਣਾ ਦੀ ਇਹ ਵਿਰਾਸਤ ਆ, ਜਿਹੜੇ ਹਾਲਾਤ ਅੱਜ ਤਰਸਨਯੋਗ ਨੇ। ਕਿਸੇ ਵੀ ਸਰਕਾਰ ਦੇ ਮੰਤਰੀ ਜਾਂ ਕਿਸੇ ਵੀ ਸਰਕਾਰ ਦੇ ਵਿਧਾਇਕ ਨੇ ਇਸ ਦਾ ਹਾਲ ਅੱਜ ਤੱਕ ਨਹੀਂ ਪੁੱਛਿਆ। ਜੇਕਰ ਗੱਲ ਕਰਾਂ ਇਸ ਬਾਰਾਦਰੀ ਦੇ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ ਤੇ ਗਰਮੀਆਂ ਦੇ ਵਿੱਚ ਸਮਾਂ ਬਤੀਤ ਕਰਨ ਆਉਂਦੇ ਸਨ ਅਤੇ ਵੱਡੇ ਵੱਡੇ ਰਾਜੇ ਹਿਮਾਚਲ, ਜੰਮੂ ਕਸ਼ਮੀਰ ਦੇ ਉਹਨਾਂ ਨੂੰ Tax ਦੇਣ ਇੱਥੇ ਪਹੁੰਚਦੇ ਸਨ, ਪਰ ਅੱਜ ਇਸ ਦੇ ਹਾਲਾਤ ਤਰਸਨਯੋਗ ਨੇ। ਅੱਜ ਦੀਨਾਨਗਰ ਸ਼ਹਿਰ ਦੇ ਵਿੱਚ ਪਹੁੰਚੇ ਹਾਂ। ਇਹ ਬਾਰਾਦਰੀ ਹੈ। ਇਸ ਜਗ੍ਹਾ ਤੇ ਜੇਕਰ ਮੈਂ ਗੱਲ ਕਰਾਂ ਤਾਂ ਨਾਨਕਸ਼ਾਹੀ ਇੱਟ, ਪੁਰਾਣੀ ਇੱਟ ਲੱਗੀ ਹੋਈ ਆ, ਪਰ ਉੱਥੇ ਹੀ ਸਰਕਾਰ ਦੀਆਂ ਨਾਕਾਮਯਾਬੀਆਂ ਵੀ ਨਜ਼ਰ ਆਉਂਦੀਆਂ ਨੇ। ਜਿੱਥੇ ਐਡੇ ਵੱਡੇ ਰਾਜੇ ਦੀ ਇੱਕ ਵਿਰਾਸਤ ਹੋਵੇ ਤਾਂ ਇੱਕ ਵਿਰਾਸਤ ਨੂੰ ਆਪਾਂ ਨਾ ਸਾਂਭ ਸਕੀਏ ਤਾਂ ਬਹੁਤ ਮਾੜੀ ਗੱਲ ਆ। ਆਸ਼ਿਕਾਂ ਨੇ ਆਪਣੇ ਨਾਮ ਤੱਕ ਲਿਖੇ ਹੋਏ ਆ, ਦਿਲ ਦੇ ਵਿੱਚ ਆਸ਼ਿਕਾਂ ਨੇ ਆਪਣੇ ਨਾਮ ਲਿਖੇ ਆ। ਦੂਜੇ ਪਾਸੇ ਜੇਕਰ ਗੱਲ ਕਰਾਂ ਤਾਂ ਇੱਥੋਂ ਦੀ ਜਿਹੜੀ ਵਿਰਾਸਤ ਆ, ਸ਼ਾਇਦ ਇਹਨੂੰ ਆਪਾਂ ਨਾ ਸਾਂਭੀ ਤਾਂ ਇਤਿਹਾਸ ਦੇ ਵਾਂਗੂ ਇਹ ਵੀ ਅਲੋਪ ਹੋ ਜਾਵੇਗੀ। ਮੇਰੇ ਨਾਲ ਇਸ ਜਗ੍ਹਾ ਤੇ ਅੱਜ ਸਮਾਜ ਸੇਵਕ ਸੋਨੂ ਜੰਡਿਆਲਾ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਪਹੁੰਚੇ ਹਾਂ ਇੱਥੇ, ਅ, ਖਾਸ ਕਰਕੇ ਜਦੋਂ ਵੀ ਅ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਜ਼ਿਕਰ ਹੁੰਦਾ ਹੈ, ਪੰਜਾਬ ਤੇ ਰਾਜ ਕਾਇਮ ਉਹਨਾਂ ਨੇ ਕੀਤਾ, ਕੋਹੀਨੂਰ ਦੇ ਮਾਲਕ ਉਹ ਰਹੇ ਨੇ। ਸੋ ਅੱਜ ਵੀ ਉਹਨਾਂ ਦੀਆਂ ਜਿਹੜੀਆਂ ਵਿਰਾਸਤਾਂ ਨੇ, ਇਹ ਹਾਲਾਤ ਦੇਖਣ ਨੂੰ ਮਿਲਦੇ ਨੇ, ਤਰਸਨਯੋਗ ਤਸਵੀਰਾਂ ਨੇ।
ਬੜਾ ਦੁੱਖ ਲੱਗਦਾ ਭਾਜੀ। ਗੱਲ ਆ ਕਿ ਅਸੀਂ ਵੱਡੇ ਵੱਡੇ ਘਰ ਆਪਣੇ ਤੇ ਬਣਾ ਲਏ, ਜੇਕਰ ਅਸੀਂ ਆਪਣੇ ਰਾਜੇ ਦਾ ਹੀ ਨਹੀਂ ਸਾਂਭ ਸਕੇ ਤੇ ਬੜੀ ਮਾੜੀ ਗੱਲ ਆ। ਅੱਜ ਤੁਸੀਂ ਵੇਖੋ ਕਿ ਇੱਥੋਂ ਦੇ ਹਾਲਾਤ, ਦੀਨਾ ਨਗਰ ਦੇ ਕਿੰਨੇ ਲੀਡਰ ਨੇ ਔਰ ਕਿੰਨੇ ਲੀਡਰ ਨੇ ਜਿਹੜੇ ਉਹ ਤੁਸੀਂ ਦੇਖੋ ਵੀ ਇੱਥੇ ਆਲੇ ਦੁਆਲੇ ਕਿਤੇ ਵੀ ਚਲ ਜਾਓ, ਮਿਨਿਸਟਰ ਔਰ ਐਮ ਐਲ ਏ ਬਹੁਤ ਸਾਰੇ ਤੁਹਾਨੂੰ ਮਿਲਣਗੇ, ਪਰ ਦੁੱਖ ਦੀ ਗੱਲ ਆ ਕਿ ਕਿਸੇ ਨੇ ਵੀ ਇੱਧਰ ਧਿਆਨ ਨਹੀਂ ਦਿੱਤਾ। ਚਾਹੇ ਕੋਈ ਸਰਕਾਰ ਵੀ ਆਈ ਆ, ਕਿਸੇ ਦਾ ਇੱਧਰ ਧਿਆਨ ਨਹੀਂ ਆਇਆ। ਪਰ ਵੱਡੀ ਜਿਹੀ ਫੋਟੋ ਇੱਕ ਸ਼ੇਰੇ ਪੰਜਾਬ ਦੀ ਮਗਰ ਜ਼ਰੂਰ ਆਪਾਂ ਲਾ ਦਿੰਦੇ ਆ। ਇਹ ਬਾਰਾਂ ਦਰੀ ਜਿੱਥੇ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਰਾਜੇ Tax ਦੇਣ ਆਉਂਦੇ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਇਹ ਹਾਲਾਤ ਤੇ ਇਹ ਰਾਜ ਭਾਗ ਦੇਖ ਕੇ ਬੜਾ ਦੁੱਖ ਲੱਗਾ ਔਰ ਮਨ ਇੰਨਾ ਦੁਖੀ ਹੋਇਆ ਕਿ ਸ਼ਰਮ ਆਉਂਦੀ ਆ ਕਿ ਜਿਸ ਦੇ ਰਾਜ ਦੇ ਨੇੜੇ ਥਰ ਥਰ ਕੰਬਦੇ ਸੀ ਮੁਗਲ ਵੀ ਆਉਣ ਤੋਂ, ਤੇ ਅੱਜ ਉੱਥੇ ਵੇਖੋ ਉਹਦੀ ਵਿਰਾਸਤ ਤੇ ਆਸ਼ਿਕਾਂ ਨੇ ਨਾਂ ਲਿਖੇ। ਜਿਹੜੇ ਦੁੱਕੀ ਦੇ ਬੰਦੇ ਆ, ਜਿਨ੍ਹਾਂ ਦੀ ਕੋਈ ਹੈਸੀਅਤ ਔਕਾਤ ਨਹੀਂ ਆ, ਉਹ ਆਪਣਾ ਨਾਮ ਸ਼ੇਰੇ ਪੰਜਾਬ ਦੀ ਯਾਦਗਾਰ ਤੇ ਲਿਖਣਗੇ। ਲੱਖ ਲਾਹਨਤ ਆ ਸਾਡੇ ਤੇ। ਅਸੀਂ ਕਹਿੰਦੇ ਵਿਸ਼ਵ ਦੇ ਵਿੱਚ ਅਸੀਂ ਰਾਜ ਭਾਗ ਕਰਦੇ ਆ, ਕਾਹਦਾ ਰਾਜ ਭਾਗ ਕਰਦੇ ਆ? ਕਿਹੜੀ ਗੱਲਾਂ ਕਰਦੇ ਅਸੀਂ ਵੱਖਵਾਦੀ ਦੀਆਂ ਕਿ ਅਸੀਂ ਵੱਖਰਾ ਰਾਜ ਬਣਾ ਦੇਣਾ? ਤੁਸੀਂ ਇਹ ਦੱਸੋ ਮੈਨੂੰ, ਫੋਟੋ ਲਾ ਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮਗਰ ਤੇ ਗੱਲ ਅਸੀਂ ਉਹਦੇ ਰਾਜ ਦੀ ਕਰੀਏ, ਕਿਸੇ ਨੇ ਅੱਜ ਤੱਕ ਇਹਦੀ ਵਿਰਾਸਤ ਦੀ ਜਿਹੜੀ ਸਾਰ ਹੀ ਨਹੀਂ ਲਈ। ਸਰਕਾਰ ਤੇ ਮੈਂ ਨਾ ਵੀ ਪਤਾ ਨਹੀਂ ਕੀ ਗੱਲ, ਕਿਹੜਾ ਡਰ ਲੱਗਦਾ ਉਹਨਾਂ ਨੂੰ, ਉਹਦੀ ਫੋਟੋ ਜ਼ਰੂਰ ਮਗਰ ਲਾ ਦਿੰਦੇ ਸ਼ੇਰੇ ਪੰਜਾਬ ਦੀ, ਤੇ ਕਦੀ ਵੀ ਉਹਦੇ ਵੱਲ ਧਿਆਨ ਨਹੀਂ ਦਿੱਤਾ ਉਹਦੀਆਂ ਯਾਦਗਾਰਾਂ ਦੇ। ਅੱਜ ਉਹਦੀਆਂ ਯਾਦਗਾਰਾਂ ਦੇ ਆਲੇ ਦੁਆਲੇ ਨਸ਼ੇੜੀਆਂ ਨੇ ਆਪਣੇ ਅੱਡੇ ਬਣਾ ਲਏ। ਇੱਥੇ ਤੁਹਾਨੂੰ ਸਰਿੰਜਾਂ, ਸਿਗਰਟਾਂ, ਬੀੜੀਆਂ ਦੀਆਂ ਡੱਬੀਆਂ, ਤਮਾਕੂ, ਸਮੈਕ ਪੀਣ ਵਾਲੀਆਂ ਪੰਨੀਆਂ, ਲੈਟਰ, ਟੀਕੇ, ਇਹ ਚੀਜ਼ਾਂ ਮਿਲਣਗੀਆਂ। ਸ਼ਰਾਬ ਦੀਆਂ ਖਾਲੀ ਬੋਤਲਾਂ ਮਿਲਣਗੀਆਂ, ਬੀਅਰ ਦੀਆਂ ਬੋਤਲਾਂ ਮਿਲਣਗੀਆਂ। ਇਹ ਲੋਕਾਂ ਨੇ ਆਪਣੇ ਅਯਾਸ਼ੀ ਦੇ ਅੱਡੇ ਬਣਾ ਲਏ। ਲੋਕਾਂ ਨੂੰ ਸ਼ਰਮ ਹੀ ਨਹੀਂ ਹੈਗੀ ਕਿ ਜਿਸ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਦੁਨੀਆ ਕੀ ਵਰਲਡ ਗੱਲ ਕਰਦਾ ਵਾ, ਤੇ ਉੱਥੇ ਮੁਗਲ ਜਿਹੜੇ ਆ ਉਸ ਦੇ ਰਾਜ ਦੇ ਨੇੜੇ ਆਉਣ ਤੋਂ ਥਰ-ਥਰ ਕੰਬਦੇ ਸੀ, ਤੇ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਯਾਦਗਾਰ ਦੇ ਹਾਲਾਤ ਕੀ ਬਣਾਤੇ। ਆਲੇ ਦੁਆਲੇ ਤੁਸੀਂ ਦਿਖਾ ਦਿਓ ਵੀ ਇੱਥੋਂ ਦੇ ਹਾਲਾਤ ਐਸੇ ਕਰਤੇ ਆ ਵੀ ਦੇਖ ਕੇ ਦੁੱਖ ਲੱਗਦਾ ਵਾ ਵੀ ਕਿਤੇ ਕੋਈ ਕਸਰ ਛੱਡੀ ਨਹੀਂ ਆ। ਇਹ ਨਸ਼ੇੜੀਆਂ ਨੇ ਤੇ ਚਲੋ ਠੀਕ ਆ, ਪਰ ਸਾਡੇ ਜਿਹੜੇ ਸਰਕਾਰਾਂ ਦੇ ਵੱਡੇ ਵੱਡੇ ਅਧਿਕਾਰੀ ਆ, ਉਹ ਕਿਉਂ ਨਹੀਂ ਧਿਆਨ ਦਿੰਦੇ ਆ? ਵੇਖੋ, ਆਹ ਬੀਅਰਾਂ ਦਾ ਕੱਚ ਪਿਆ ਵਾ, ਤੋੜ ਤੋੜ ਕੇ ਉੱਤੋਂ ਸੁੱਟੀਆਂ, ਆਹ ਸਿਗਰਟਾਂ ਦੀਆਂ ਡੱਬੀਆਂ ਪਈਆਂ, ਦੇਖੋ ਇਹ ਹਾਲਾਤ ਨੇ। ਉਹ ਸਮੈਕ ਦੀਆਂ ਪੰਨੀਆਂ ਪਈਆਂ, ਆਹ ਸ਼ਰਾਬ ਵਾਲੇ ਗਲਾਸ ਪਏ ਆ। ਇਹੋ ਜਿਹੇ ਹਾਲਾਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਯਾਦਗਾਰ ਦੇ ਕਰਤੇ। ਆਲੇ ਦੁਆਲੇ ਬਾਗ ਆ, ਇੱਥੇ ਕੋਈ ਮੇਰੇ ਹਿਸਾਬ ਨਾਲ ਕਦੀ ਪਾਣੀ ਪਾਉਣ ਹੀ ਨਹੀਂ ਆਇਆ। ਇੰਨੇ ਦੁੱਖ ਦੀ ਗੱਲ ਕਿ ਯਾਰ ਐਡਾ ਵੱਡਾ ਸਾਡਾ ਰਾਜ ਭਾਗ, ਜਿਸ ਦੇ ਰਾਜ ਦੀ ਅਸੀਂ ਗੱਲ ਕਰਦੇ, ਦੁਨੀਆ ਗੱਲ ਕਰਦੀ ਹੋਵੇ, ਤੇ ਉਸ ਦੇ ਰਾਜ ਭਾਗ ਦੇ ਆਲੇ ਦੁਆਲੇ ਦੇ ਹਾਲਾਤ ਵੇਖ ਲਓ। ਆਹ ਸ਼ਰਾਬ ਦੀਆਂ ਬੋਤਲਾਂ, ਸਰਿੰਜਾਂ ਵਿਖਾ ਦਿਓ। ਇਹ ਦੇਖੋ ਸਰਿੰਜਾਂ ਪਈਆਂ, ਸਿਗਰਟਾਂ ਬੀੜੀਆਂ ਦੇ ਜਿਹੜੇ ਨਾਲ ਨਾਲ ਉਹ ਵੇਖੋ ਸਰਿੰਜਾਂ ਵੀ ਪਈਆਂ ਵਾ। ਆਹ ਸ਼ਰਾਬ ਪੀ ਪੀ ਲੋਕਾਂ ਗਲਾਸ ਸੁੱਟੇ ਆ। ਇਹ ਹਾਲਾਤ ਨੇ। ਇੱਧਰ ਵੇਖੋ ਸਮੈਕ ਦੀਆਂ ਪੰਨੀਆਂ, ਸਿਗਰਟਾਂ ਦੀਆਂ ਡੱਬੀਆਂ, ਇਹ ਕੀ ਕੁਝ ਨਹੀਂ ਇੱਥੇ ਵੇਖੋ ਸੁੱਟਿਆ। ਆਹ ਵੇਖੋ
ਅੱਛਾ ਸੋਨੂ ਜੀ, ਆਪਾਂ ਅੱਜ ਗੱਲ ਜ਼ਰੂਰ ਕਰਦੇ ਹੈਗੇ ਆ ਕਿ ਸਾਨੂੰ ਸ਼ੇਰੇ ਪੰਜਾਬ ਵਰਗਾ ਰਾਜ ਚਾਹੀਦਾ, ਪਰ ਆਪਣੀ ਸੋਚ ਵੀ ਤਾਂ ਸ਼ੇਰੇ ਪੰਜਾਬ ਵਰਗੀ ਹੋਣੀ ਚਾਹੀਦੀ ਹੈ। ਤਾਂ ਸ਼ੇਰੇ ਪੰਜਾਬ ਵਰਗੀ ਸੋਚ ਤਾਂ ਉਦੋਂ ਹੀ ਆਏਗੀ ਜਦੋਂ ਆਪਾਂ ਸ਼ੇਰੇ ਪੰਜਾਬ ਵਰਗੇ ਦਾ ਇਤਿਹਾਸ ਪੜ੍ਹਿਆ ਹੋਏਗਾ।
ਇਤਿਹਾਸ ਪਤਾ ਹੀ ਨਹੀਂ ਇਹਨਾਂ ਨੂੰ ਕਿਸੇ ਨੂੰ ਵੀ, ਕਿਸੇ ਲੀਡਰ ਨੂੰ ਨਹੀਂ ਇਤਿਹਾਸ ਪਤਾ। ਕਿਸੇ ਨੂੰ ਪੁੱਛ ਲਓ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਥੋਂ ਸ਼ੁਰੂ ਹੁੰਦਾ ਸੀ, ਪਤਾ ਹੀ ਨਹੀਂ ਕਿਸੇ ਨੂੰ। ਹੁਣ ਤੁਹਾਨੂੰ ਉੱਤੇ ਦੇ ਹਾਲਾਤ ਦਿਖਾਉਂਦੇ ਆ ਕਿ ਆਹ ਵੇਖੋ, ਆਹ ਕੈਪਸੂਲਾਂ ਦੇ ਪੱਤੇ ਨੇ। ਇਹ ਹਾਲਾਤ ਨੇ ਸਾਡੇ ਲੋਕਾਂ ਦੇ। ਵੇਖੋ ਕਿੱਡੀ ਸੋਚ ਕਿੰਨੀ ਗੰਦੀ ਆ।
ਕਿ ਕਦੀ ਵੀ ਕਿਸੇ ਨੇ ਆਣ ਕੇ ਇੱਧਰ ਧਿਆਨ ਹੀ ਨਹੀਂ ਦੇਣਾ। ਜਦੋਂ ਕਿਸੇ ਨੇ ਆਉਣਾ ਹੀ ਨਹੀਂ ਤੇ ਫਿਰ ਇਹੀ ਹਾਲਾਤ ਹੋਣੇ ਨੇ। ਜਿਹੜੀਆਂ ਕੌਮਾਂ ਭੁੱਲ ਜਾਂਦੀਆਂ ਆਪਣੇ ਇਤਿਹਾਸ ਤੇ ਆਹ ਹਾਲਾਤ ਹੁੰਦੇ ਨੇ। ਥਾਂ ਥਾਂ ਤੇ ਟੀਕੇ, ਥਾਂ ਥਾਂ ਤੇ ਕੈਪਸੂਲਾਂ ਦੇ ਜਿਹੜੇ ਤੁਹਾਨੂੰ ਡੱਬੇ ਮਿਲਣਗੇ। ਦੱਸੋ ਮੈਨੂੰ ਵੀ ਆਹ ਹਾਲਾਤ ਸੀਗੇ, ਸ਼ੇਰੇ ਪੰਜਾਬ ਨੇ ਸੋਚਿਆ ਸੀਗਾ ਕਦੀ? ਉਹ ਵੇਖੋ, ਕੈਪਸੂਲਾਂ ਦੇ ਡੱਬੇ ਮਿਲਣਗੇ ਤੁਹਾਨੂੰ ਆਲੇ ਦੁਆਲੇ। ਕਦੀ ਸੋਚਿਆ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਵੀ ਐਸੇ ਹਾਲਾਤ ਹੋਣਗੇ ਤੇ ਮੇਰੀ ਕੌਮ ਦੇ ਜਿਹੜੇ ਆਣ ਕੇ ਇੱਥੇ ਲੋਕ ਸਾਂਭਣਗੇ ਇਹਨੂੰ? ਪਰ ਅੱਜ ਸਾਂਭਣ ਦੀ ਬਜਾਏ ਆਹ ਹਾਲਾਤ ਬਣਾਤੇ ਆ, ਖੰਡਰ ਬਣ ਗਿਆ ਏ। ਤੇ ਇੱਥੋਂ ਹੀ ਬੜੀ ਵੱਡੀ ਸਿੱਖਿਆ ਲੈਣੀ ਚਾਹੀਦੀ ਵੱਡੇ ਵੱਡੇ ਲੀਡਰਾਂ ਨੂੰ ਵੀ ਜੇ ਐਡੇ ਵੱਡੇ ਰਾਜਾ ਜਿਹਨੇ ਬਹੁਤ ਪਰਉਪਕਾਰ ਕੀਤੇ ਆ ਕੌਮ ਤੇ, ਤੇ ਜੇ ਉਹਦੀ ਯਾਦ ਕਰਦੇ ਆ ਹਾਲਾਤ ਹੋ ਗਏ ਆ, ਤੇ ਵੱਡੇ ਵੱਡੇ ਮੁੱਖ ਮੰਤਰੀ ਮੰਤਰੀ ਜਿਹੜੇ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਕੀ ਹਾਲਾਤ ਹੋਣਗੇ, ਇਹ ਤੁਸੀਂ ਦੇਖ ਲਓ ਵੀ ਇੱਥੇ ਕੋਈ ਕਸਰ ਛੱਡੀ ਕਿਤੇ ਕਿਸੇ ਨੇ ਤੇ ਉਹ ਮੈਨੂੰ ਦੱਸੋ।
ਪਰ ਜੇਕਰ ਅੱਜ ਗੱਲ ਕਰਾਂ, ਸਕੂਲ ਦੀਆਂ ਕਿਤਾਬਾਂ ਦੇ ਵਿੱਚੋਂ ਵੱਡੇ ਵੱਡੇ ਯੋਧਿਆਂ ਦੇ ਇਤਿਹਾਸ ਤਾਂ ਅਲੋਪ ਹੋ ਗਏ ਨੇ, ਪਰ ਜੇ ਇਹਨੂੰ ਨਾ ਸਾਂਭਿਆ ਤੇ ਫਿਰ ਇਹ ਵੀ ਇੱਕ ਦਿਨ ਮੇਰੇ ਖਿਆਲ ਇੱਥੇ ਵੇਖਣ ਨੂੰ ਨਹੀਂ ਮਿਲੇਗੀ।
ਬਿਲਕੁਲ ਸਾਂਭਣਾ ਚਾਹੀਦਾ। ਸਾਂਭਣਾ ਤੇ ਤਾਂ ਹੀ ਆ ਨਾ ਜੇ ਮਤਲਬ ਤੁਸੀਂ ਧਿਆਨ ਦਿਓਗੇ। ਅਸੀਂ ਗੱਲ ਕਰੀ ਜਾਂਦੇ ਸਾਨੂੰ ਵੱਖਰਾ ਦੇਸ਼ ਬਣਾ ਦਿਓ, ਯਾਰ ਕਾਹਦਾ ਵੱਖਰਾ ਦੇਸ਼ ਬਣਾ ਦਿਓ? ਜਿਹੜੇ ਤੁਹਾਡੇ ਦੇਸ਼ 'ਚ ਤੁਹਾਡੀਆਂ ਯਾਦਗਾਰਾਂ ਉਹ ਤੁਸੀਂ ਸਾਂਭ ਨਹੀਂ ਸਕਦੇ। ਹੁਣ ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਵੇਖ ਲਓ, ਵਿਦੇਸ਼ਾਂ ਦੇ ਵਿੱਚ, ਵਿਸ਼ਵ ਦੇ ਵਿੱਚ ਸਿੱਖ ਕੌਮ ਦੇ ਲੋਕ ਜਿਹੜੇ ਵੱਡੀਆਂ ਵੱਡੀਆਂ ਪੋਸਟਾਂ ਤੇ ਬੈਠੇ ਆ, ਤੇ ਇਹੋ ਜਿਹੇ ਵੀ ਕਈ ਸਾਡੇ ਲੋਕ ਹੈਗੇ ਜਿਹੜੇ ਜਹਾਜ਼ ਹੀ ਇਕੱਲੇ ਬੁੱਕ ਕਰਕੇ ਚੱਲ ਜਾਂਦੇ ਆਪਣੇ ਆਪ ਨੂੰ ਵਿਖਾਉਣ ਲਈ। ਤੇ ਦੂਜਿਆਂ ਦੇਸ਼ਾਂ 'ਚ ਤੇ ਤੁਸੀਂ ਲੰਗਰ ਲੈ ਕੇ, ਬਾਲਟੀਆਂ ਲੈ ਕੇ ਤੁਰ ਪੈਂਦੇ ਜੇ, ਤੇ ਇੱਥੇ ਆਹ ਜਿਹੜੀਆਂ ਯਾਦਗਾਰਾਂ ਤੇ ਸਿੱਖ ਕੌਮ ਦੇ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਜ਼ਰੂਰਤ ਹੈ, ਅੱਜ ਲੋਕਾਂ ਦੀਆਂ ਛੱਤਾਂ ਨਹੀਂ ਪੈਂਦੀਆਂ, ਜਿਨ੍ਹਾਂ ਨੂੰ ਪੜ੍ਹਾਈ ਦੀ ਲੋੜ ਆ, ਇਲਾਜ ਦੀ ਲੋੜ ਆ, ਉਹਨਾਂ ਨੂੰ ਕੋਈ ਪੰਜਾਬ 'ਚ ਪੁੱਛਦਾ ਨਹੀਂ। ਤੇ ਆਹ ਪੰਜਾਬ ਦੇ ਹਾਲਾਤ ਨੇ, ਇਹ ਪਾਕਿਸਤਾਨ ਦੇ ਨਹੀਂ, ਪੰਜਾਬ ਦੀ ਬਾਰਾਂਦਰੀ ਦੀਨਾ ਨਗਰ ਦੇ ਵਿੱਚ ਆ। ਜਿਹੜੇ ਆਪਾਂ ਕਿਸੇ ਵੇਲੇ ਵਿਖਾ ਦਿੰਦੇ ਨਾ ਬਾਹਰ ਦੇ ਹਾਲਾਤ ਤੇ ਕਹਿੰਦੇ ਜੀ ਆਹ ਵੇਖੋ, ਆਹ ਹਾਲਾਤ ਨੇ ਯਾਦਗਾਰਾਂ ਦੇ ਦੂਜੇ ਦੇਸ਼ 'ਚ ਆ, ਪਰ ਇਹ ਆਪਣਾ ਹੀ ਦੇਸ਼ ਆ ਔਰ ਆਪਣਾ ਹੀ ਪੰਜਾਬ ਆ। ਪਹਿਲਾਂ ਇੱਥੇ ਸਹੀ ਕਰੋ, ਫਿਰ ਵੱਖਵਾਦੀਆਂ ਦੀ ਗੱਲ ਕਰਿਆ ਕਰੋ। ਐਵੇਂ ਨਾ ਤੋੜਨ ਦੀਆਂ ਗੱਲਾਂ ਕਰਨ ਡੈ ਪੈਂਦੇ ਜੇ, ਜਦੋਂ ਤੁਹਾਡਾ ਲਗਾ ਹੀ ਨਹੀਂ ਸ਼ੇਰੇ ਪੰਜਾਬ ਉਹਨਾਂ ਨੂੰ ਵਰਤਦੇ ਕਿਉਂ ਜੇ ਰਾਜਨੀਤੀ ਦੇ ਵਿੱਚ? ਇਸ ਕਰਕੇ ਰਾਜਨੀਤੀ ਦੇ ਵਿੱਚ ਨਾ ਹੀ ਵਰਤਿਆ ਜਾਂਦਾ ਸ਼ੇਰੇ ਪੰਜਾਬ ਦਾ, ਕਿਸੇ ਨੂੰ ਦਰਦ ਦੁਰਦ ਨਹੀਂ ਹੈਗਾ।
ਖਾਸ ਕਰਕੇ ਇਹ ਜਗ੍ਹਾ ਆਪਾਂ ਟੂਰਿਸਟ ਵਾਸਤੇ ਵੀ ਇਸਤੇਮਾਲ ਕਰ ਸਕਦੇ ਹਾਂ।
ਬਿਲਕੁਲ
ਪੰਜਾਬ ਦੇ ਮੈਂ ਕੈਬਨਿਟ ਮੰਤਰੀ ਦੀ ਗੱਲ ਕਰਾਂ, ਅਨਮੋਲ ਗਗਨਮਾਨ ਟੂਰਿਜ਼ਮ ਮੰਤਰੀ ਨੇ, ਫਿਰ ਸੈਂਟਰ ਦੇ ਮਿਨਿਸਟਰ ਦੀ ਗੱਲ ਕਰਾਂ, ਟੂਰਿਜ਼ਮ ਮਿਨਿਸਟਰ ਦੀ, ਗਜਿੰਦਰ ਸ਼ੇਖਾਵਤ ਹੈਗੇ ਨੇ।
ਜੀ।
ਸੋ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋਵੋ, ਕਿਉਂਕਿ ਪੰਜਾਬ ਦੇ ਵਿੱਚ ਤਾਂ ਹੁਣ ਜੇਕਰ ਮੈਂ ਗੱਲ ਕਰਾਂ ਤਾਂ ਲੰਬਾ ਸਮਾਂ ਹੋ ਗਿਆ ਸਰਕਾਰ ਨੂੰ ਕੰਮ ਕਰਦਿਆਂ, ਹਜੇ ਵੀ ਜੇਕਰ ਕਹਿਣ ਕਿ ਕੁਝ ਸਮਾਂ ਲੱਗੇਗਾ ਤਾਂ ਫਿਰ ਤਾਂ ਮਾੜੀ ਗੱਲ ਹੈ।
ਪੰਜਾਬ ਦਿਆਂ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ, ਨਾ ਆਪਾਂ ਗੱਲ ਕਰਨੀ, ਨਾ ਉਹਨਾਂ ਨੂੰ ਕੋਈ ਬੇਨਤੀ ਕਰਨੀ। ਕੇਂਦਰ ਦੇ ਜਿਹੜੇ ਹੈਗੇ ਆ ਗਜਿੰਦਰ ਸ਼ੇਖਾਵਤ ਜੀ, ਉਹਨਾਂ ਨੂੰ ਜ਼ਰੂਰ ਮਿਲੋ, ਉਹਨਾਂ ਤੋਂ ਆਸ ਵੀ ਮੈਂ ਕਰ ਸਕਦਾ। ਕਾਰਨ ਕੀ ਆ, ਬੰਦੇ ਤੋਂ ਉਸ ਤੋਂ ਆਸ ਕੀਤੀ ਜਾਂਦੀ ਹੈ ਜਿਹੜਾ ਗੱਲ ਸੁਣਦਾ ਔਰ ਕਰਦਾ, ਜਿਹਨੂੰ ਇਤਿਹਾਸ ਦਾ ਪਤਾ ਹੀ ਨਹੀਂ। ਹੁਣ ਮੈਂ ਥੋੜ੍ਹੇ ਦਿਨ ਪਹਿਲਾਂ ਵੀਡੀਓ ਵੇਖ ਰਿਹਾ ਸੀਗਾ, ਕੋਈ ਪੇਂਟਰ ਆ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪੇਂਟਿੰਗ ਵਿਖਾਉਣ ਡਿਆ, ਤੇ ਉਹ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਦਾ ਧਿਆਨ ਕਿਤੇ ਹੋ ਰਿਹਾ, ਮੀਡੀਆ ਵਾਲਿਆ ਵੀ ਮੇਰੀਆਂ ਫੋਟੋਆਂ ਲੱਥ ਜਾਣ, ਮੈਂ ਦਬਦਾ ਬਾਈਟ ਦੇਵਾਂ ਜਾਵਾਂ। ਇਸ ਕਰਕੇ ਸ਼ੇਖਾਵਤ ਸਾਹਿਬ ਥੋੜ੍ਹੇ ਸਿਆਣੇ ਆ, ਉਹਨਾਂ ਨੂੰ ਪਤਾ ਵਾ, ਉਹਨਾਂ ਨੂੰ ਇਤਿਹਾਸ ਵੀ ਪਤਾ ਵੀ ਬਹੁਤ ਵੱਡਾ ਇਤਿਹਾਸ ਹੈ ਸਿੱਖ ਕੌਮ ਦਾ। ਇਸ ਕਰਕੇ ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਉਹਨਾਂ ਨੂੰ ਮਿਲੂੰਗਾ ਵੀ ਜਾ ਕੇ ਵੀ ਇਹ ਜਿਹੜੇ ਹਾਲਾਤ ਨੇ, ਪੰਜਾਬ ਦੀਆਂ ਬਹੁਤ ਸਾਰੀਆਂ ਯਾਦਗਾਰਾਂ, ਬਹੁਤ ਸਾਰੀਆਂ ਵਿਰਾਸਤਾਂ ਨੇ, ਉਹਨਾਂ ਵੱਲ ਸੈਂਟਰ ਸਰਕਾਰ ਸਪੈਸ਼ਲ ਪੈਕੇਜ ਦੇਵੇ, ਉਹਨਾਂ ਵੱਲ ਧਿਆਨ ਦੇਵੇ, ਕਿਉਂਕਿ ਪੰਜਾਬ ਵਾਲਿਆਂ ਨੂੰ ਕਹੋ ਤੇ ਉਹਨਾਂ ਕਹਿਣਾ ਸਾਡੇ ਕੋਲ ਹੈਗਾ ਹੀ ਕੱਖ ਨਹੀਂ, ਤੇ ਫਿਰ ਜਿੰਨਾ ਕੋਲ ਹੈਗਾ ਕੱਖ ਨਹੀਂ ਤੇ ਉਹਨਾਂ ਨੂੰ ਕਾਹਦੇ ਲਈ ਕਹਿਣਾ। ਇਹ ਸ਼ੇਰੇ ਪੰਜਾਬ ਬਹੁਤ ਵੱਡੇ ਸੀ ਤੇ ਇਹਦੀ ਗੱਲ ਵੀ ਵੱਡੇ ਲੋਕਾਂ ਨੇ ਕਰਨੀ ਪੈਣੀ, ਮਾੜੇ ਮੋਟੇ ਬੰਦੇ ਨਾਲ ਗੱਲ ਕਰਨ ਦਾ ਕੋਈ ਨਹੀਂ ਫਾਇਦਾ। ਜਿਹਨੂੰ ਇਤਿਹਾਸ ਹੀ ਨਹੀਂ ਪਤਾ ਸ਼ੇਰੇ ਪੰਜਾਬ ਦਾ, ਉਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਜੀ, ਧੰਨਵਾਦ ਜੀ। ਸੋ ਬਿਲਕੁਲ ਅੱਜ ਇਸ ਜਗ੍ਹਾ ਤੇ ਪਹੁੰਚੇ ਸੀਗੇ ਜੀ।
ਆਸ਼ਿਕਾਂ ਦੇ ਨਾਮ ਵਿਖਾ ਦਿਓ ਆ, ਇਹ ਆਸ਼ਿਕਾਂ ਦੇ ਨਾਮ ਦਿਖਾ ਦਿਓ ਜੀ ਇੱਧਰ ਮਾੜਾ ਜਿਹਾ ਵੀ ਆ ਵੇਖੋ, ਕਿਤੇ ਕੋਈ ਤੁਹਾਨੂੰ ਕੰਧ ਜਿਹੜੀ ਛੱਡੀ ਹੋਵੇ, ਇਹ ਆਸ਼ਿਕਾਂ ਦੇ ਕੰਮ ਆ। ਇੱਧਰ ਵੀ ਦਿਖਾ ਦਿਓ ਵੀ ਲੋਕਾਂ ਨੂੰ ਸ਼ਰਮ ਹੀ ਨਹੀਂ ਆਉਂਦੀ, ਏਡੇ ਬੇਸ਼ਰਮ। ਇਹ ਪਰਵਰਿਸ਼ ਦਾ ਨਤੀਜਾ ਜੇ, ਇਹ ਪਰਵਰਿਸ਼ ਜਿਹੜੀ ਆ ਬੱਚਿਆਂ ਦੀ ਕਿਹੋ ਜਿਹੀ ਤੁਸੀਂ ਕੀਤੀ ਆ, ਇੱਥੋਂ ਪਤਾ ਲੱਗਦਾ ਵੀ ਤੁਹਾਡੇ ਲੋਕਾਂ ਦੀ ਸੋਚ ਕੀ ਆ। ਕਈ ਲੋਕਾਂ ਨੇ ਮੋਬਾਈਲ ਨੰਬਰ ਵੀ ਲਿਖਤੇ ਆ, ਵੇਖੋ।
ਬਿਲਕੁਲ ਆਪੱਤੀਜਨਕ ਤਸਵੀਰਾਂ ਵੀ ਜ਼ਰੂਰ ਇੱਥੇ ਨਜ਼ਰ ਆਈਆਂ। ਖਾਸ ਕਰਕੇ ਜੇਕਰ ਮੈਂ ਗੱਲ ਕਰਾਂ ਤਾਂ ਕਈ ਨਸ਼ੇੜੀਆਂ ਨੇ ਆਪਣੇ ਇਹ ਅੱਡੇ ਬਣਾ ਲਏ ਹੋਏ ਆ। ਅਕਸਰ ਜਦੋਂ ਆਪਾਂ ਖੰਡਰਾਂ ਦੀ ਗੱਲ ਕਰਦੇ ਹਾਂ ਤਾਂ ਖੰਡਰਾਂ ਤੇ ਜ਼ਰੂਰ, ਪਰ ਇਹ ਤਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਣਾ ਦੀ ਵਿਰਾਸਤ ਆ, ਜਿਸ ਦੇ ਹਾਲਾਤ ਅੱਜ ਤਰਸਨਯੋਗ ਨੇ, ਜਿੱਥੇ ਅੱਜ ਸਰਕਾਰਾਂ ਦੇ ਵੱਡੇ ਵੱਡੇ ਮੰਤਰੀ ਇਹੋ ਜਿਹੀਆਂ ਵਿਰਾਸਤਾਂ ਨੂੰ ਕੋਈ ਨਹੀਂ ਪੁੱਛ ਰਿਹਾ। ਹਾਲਾਂਕਿ ਤਸਵੀਰ ਇੱਕ ਜ਼ਰੂਰ ਵੱਡੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਹੋਣਾ ਦੀਆਂ ਲਗਾਈ ਨੇ, ਪਰ ਇੱਥੇ ਜੇਕਰ ਗੱਲ ਕਰ ਲਈਏ ਤਾਂ ਕੱਲੀਆਂ ਤਸਵੀਰਾਂ ਨਾਲ ਨਹੀਂ, ਅਜਿਹੀਆਂ ਵਿਰਾਸਤਾਂ ਨੂੰ ਸਾਂਭ ਕੇ ਕੰਮ ਕੀਤਾ ਜਾਵੇ ਤਾਂ ਖਾਸ ਸ਼ਾਇਦ ਉਹ ਕਿਤੇ ਨਾ ਕਿਤੇ ਬਿਹਤਰ ਹੋਵੇਗਾ। ਆਸ ਕਰਦੇ ਹਾਂ ਕਿਤੇ ਨਾ ਕਿਤੇ ਜ਼ਰੂਰ ਇਸ ਖਬਰ ਤੋਂ ਬਾਅਦ ਸਰਕਾਰਾਂ ਦੇ ਕੰਨੀ ਜਿਹੜੀ ਆ ਗੱਲ ਪਵੇਗੀ ਅਤੇ ਇਹਨਾਂ ਦੀਆਂ ਵਿਰਾਸਤਾਂ ਤੇ ਖਾਸ ਕਰਕੇ ਧਿਆਨ ਦੇਣਗੇ। ਮੈਨੂੰ ਦਿਓ ਇਜਾਜ਼ਤ, On Air ਦੇ ਲਈ ਕੈਮਰਾਮੈਨ ਆਜ਼ਾਦ ਦੇ ਨਾਲ ਸਿਮਰਦੀਪ ਸਿੰਘ, ਦੀਨਾਨਗਰ।